ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਮਿਹਰ ਸਿੰਘ ਤਲਵੰਡੀ ਬੋਲਦਾ ਹਾਂ। ਤੁਹਾਡੇ ਨਾਲ ਕੋਈ ਖਬਰਾਂ ਪੜ੍ਹਦਿਆਂ ਪੜ੍ਹਦਿਆਂ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਸਾਂਝ ਪਾਉਣ ਲੱਗਾ ਵਾਂ ਕਿ ਪੰਜਾਬ ਦੇ ਲੋਕ ਭੱਜ ਦੌੜ ਬਹੁਤ ਕਰ ਰਹੇ ਆ, ਪਰ ਧਿਆਨ ਰੱਖਣ ਤੋਂ ਦੂਰ ਆ ਕਿ ਪੰਜਾਬ ਦੀ ਸਰਕਾਰ ਤੇ ਧਿਆਨ ਰੱਖਣਾ ਬਹੁਤ ਜ਼ਰੂਰੀ ਆ ਕਿ ਸਾਨੂੰ ਪੰਜਾਬ ਨੂੰ ਇਹ ਕਿੱਧਰ ਨੂੰ ਲੈ ਕੇ ਜਾ ਰਹੀ ਆ, ਪੰਜਾਬ ਨੂੰ ਇਹ ਕਿੱਧਰ ਨੂੰ ਲੈ ਕੇ ਜਾ ਰਹੀ ਆ ਕਿ ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਕੈਬਨਿਟ ਜਿਹੜੀ ਉਹ ਕੀ ਕੁਝ ਕਰ ਰਹੀ ਆ। ਸੱਤਵੇਂ ਮਹੀਨੇ ਦੇ ਵਿੱਚ ਸੱਤ ਸੌ ਕਰੋੜ ਰੁਪਈਆ ਸੈਂਟਰ ਤੋਂ ਮੰਗ ਕੀਤੀ ਕਿ ਸਾਡੀਆਂ ਬਾਹਾਂ ਖੜੀਆਂ ਹੋ ਗਈਆਂ ਵਾ, ਸਾਨੂੰ ਸੱਤ ਸੌ ਕਰੋੜ ਰੁਪਈਆ ਦਿਓ, ਸਾਡੇ ਕੋਲ ਤਨਖਾਹਾਂ ਦੇਣ ਨੂੰ ਪੈਸੇ ਨਹੀਂ, ਕਰਜ਼ਾ ਕਰਜ਼ੇ ਦੇ ਰੂਪ ਵਿੱਚ। ਅੱਠਵੇਂ ਮਹੀਨੇ ਵਿੱਚ ਉਨੱਤੀ ਸੌ ਕਰੋੜ ਰੁਪਈਆ। ਤੇ ਅੱਜ ਵਾਲੀ ਤਾਜ਼ੀ ਖਬਰ ਆ ਕਿ ਦਸ ਹਜ਼ਾਰ ਕਰੋੜ ਰੁਪਈਆ ਦਿਓ ਕਰਜ਼ਾ ਸਾਨੂੰ ਹੋਰ ਸੈਂਟਰ ਤੋਂ ਮੰਗ ਆ, ਤੇ ਫੇਰ ਪੰਜਾਬ ਦੀ ਰੋਜੀ ਰੋਟੀ ਚੱਲੂਗੀ। ਇਹ ਸਰਕਾਰ ਜਿਹੜੀ ਆ ਇੱਕ ਨਹੀਂ ਅਰਬਾਂ ਖਰਬਾਂ ਰੁਪਈਏ ਪੰਜਾਬ ਦੀ ਉਹ ਸੋਨੇ ਦੀ ਧਰਤੀ ਤੇ ਲੈ ਕੇ ਤੇ ਉਹਨਾਂ ਕੋਵਿਡ ਘਰਾਣਿਆਂ ਨੂੰ ਦੇਣ ਜਾ ਰਹੀ ਆ, ਜਿਹਦਾ ਤੁਹਾਨੂੰ ਖਮਿਆਜਾ ਵੀ ਨਹੀਂ ਹੈਗਾ, ਪਤਾ ਵੀ ਨਹੀਂ ਹੈਗਾ, ਅੰਦਾਜ਼ਾ ਹੀ ਨਹੀਂ ਹੈਗਾ ਤੁਹਾਨੂੰ। ਪਰ ਇਹਦਾ ਖਮਿਆਜਾ ਕਿਹਨੂੰ ਭੁਗਤਣਾ ਪਊਗਾ? ਆਉਣ ਵਾਲੀਆਂ ਪੀੜ੍ਹੀਆਂ ਨੂੰ। ਜਿਵੇਂ ਅੱਜ ਤੁਹਾਡੇ ਤੇ ਇੱਕ ਵੱਡਾ ਜੇ ਬੋਝ ਆ ਤੇ ਭਗਵੰਤ ਮਾਨ ਸਰਕਾਰ ਦੀ ਪ੍ਰਾਪਤੀ ਕਿ ਜੇ ਅਸੀਂ ਪੰਜਾਹ ਕਿਲੋਮੀਟਰ ਪੈਂਡਾ ਬੱਸ ਸਫ਼ਰ ਕਰਦੇ ਆ ਤੇ ਬਹੱਤਰ ਰੁਪਏ ਅੱਜ ਤੋਂ ਵੱਧ ਲੱਗਣ ਦੇ, ਬਹੱਤਰ ਰੁਪਏ ਇੱਕ ਬੰਦੇ ਅੱਜ ਤੋਂ ਵੱਧ ਲੱਗਣ ਦੇ, ਇਹ ਵੀ ਅੱਜ ਦੀ ਪ੍ਰਾਪਤੀ ਆ। ਆ ਪਿਛਲੇ ਦਿਨ ਵੱਡੀ ਪ੍ਰਾਪਤੀ ਸੀ, ਪੈਟਰੋਲ ਦੇ ਪੈਂਹਠ ਪੈਸੇ, ਡੀਜ਼ਲ ਦੇ ਪਚਾਨਵੇਂ ਪੈਸੇ ਤੇ ਕਾਂਗਰਸ ਸਰਕਾਰ ਵੱਲੋਂ ਚੰਨੀ ਵੱਲੋਂ ਦਿੱਤੀ ਹੋਈ ਸਬਸਿਡੀ ਤਿੰਨ ਰੁਪਏ ਜਿਹੜੀ ਇਹ ਸੱਤ ਇਹ ਸੱਤ ਕਿਲੋ ਹਾਰਸ ਪਾਵਰ ਤੇ ਸੀ, ਉਹਨੂੰ ਖਤਮ ਕਰਨਾ। ਇਹ ਕੁਝ ਦਿਨਾਂ ਦੀਆਂ ਪ੍ਰਾਪਤੀਆਂ ਵਾ। ਇਹਦੇ ਤੇ ਲੋੜ ਆ ਜਨਤਕ ਜਥੇਬੰਦੀਆਂ ਨੂੰ, ਆਮ ਲੋਕਾਂ ਨੂੰ ਜਾਗਣ ਦੀ ਕਿ ਜਿਹੜੀ ਪੰਜਾਬ ਦੀ ਸਰਕਾਰ ਆ ਇਹ ਪੰਜਾਬ ਨੂੰ ਕਿੱਧਰ ਨੂੰ ਲੈ ਕੇ ਜਾ ਰਹੀ ਆ, ਸਾਡਾ ਪੰਜਾਬ ਕਿੱਧਰ ਨੂੰ ਜਾਊਗਾ। ਇਹਦੇ ਚਿੰਤਾ ਦਾ ਵਿਸ਼ਾ ਹੀ ਤੁਹਾਡੇ ਨਾਲ ਸਾਂਝਾ ਕੀਤਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪੂਰੇ ਭਾਰਤ ਵਿੱਚ ਆਪਣੇ ਹੱਕੀ ਮੰਗਾਂ ਲਈ ਲੜ ਰਹੀ ਆ ਤੇ ਸਾਡਾ ਐਲਾਨ ਕਿ ਜੇ ਇਹੋ ਜਿਹੀਆਂ ਸਰਕਾਰਾਂ ਆਉਂਦੀਆਂ ਰਹੀਆਂ, ਇਦਾਂ ਕਰਦੀਆਂ ਰਹੀਆਂ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸੰਘਰਸ਼ ਕਮੇਟੀਆਂ ਵਾ ਉਹ ਕਿਸੇ ਵੀ ਕੀਮਤ ਤੇ ਪਿੱਛੇ ਨਹੀਂ ਹਟਣਗੀਆਂ। ਕੋਈ ਐਮਐਸਪੀ ਦੀ ਗੱਲ ਨਹੀਂ ਦੀ, ਕੋਈ ਝੋਨੇ ਦੀ ਗੱਲ ਨਹੀਂ ਕਿ ਆਉਣ ਡਿਆ ਵਾ, ਪਹਿਲੇ ਝੋਨੇ ਦਾ ਆ ਰਿਹਾ ਵਾ, ਕੋਈ ਉਹਦਾ ਖਿਆਲ ਨਹੀਂਗਾ। ਪਰ ਕਰਜ਼ਾ ਲੈ ਕੇ ਤੇ ਗੁੱਲ ਛੁਰਲੇ ਉਡਾਉਣ ਦਾ, ਗੁੱਲ ਛੁਰਲੇ ਉਡਾਉਣ ਦਾ ਧਿਆਨ ਕਿ ਪੰਜਾਬ ਦੇ ਪੈਸੇ ਨਾਲ ਸਾਡੇ ਘਰ ਦੇ ਜੀਆਂ ਨੇ ਗੁੱਲ ਛੁਰਲੇ ਕਿੱਦਾਂ ਉਡਾਉਣੇ। ਭਗਵੰਤ ਮਾਨ ਜੀ।